ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸਾਹਮਣੇ ਗੰਗਾ ਗੋਦਾਵਰੀ ਜੀ, ਜਲ ਬਹੁਤ ਆਇਆ ਪਿਆ। ਤੇ ਇੱਧਰ ਸਾਹਮਣੇ ਗੁਰਦੁਆਰਾ ਨਗੀਨਾ ਘਾਟ ਸਾਹਿਬ। ਇਹ ਵੀ ਜੀ ਗੰਗਾ ਗੋਦਾਵਰੀ, ਗੋਦਾਵਰੀ ਜੋ ਸੱਚਖੰਡ ਹਜੂਰ ਸਾਹਿਬ ਦੇ ਹਰੇਕ ਗੁਰਦੁਆਰੇ ਦੇ ਬਿਲਕੁਲ ਨਾਲੋਂ ਲੰਘਦੀ ਹੈ। ਤੇ ਇਹ ਉਹ ਸਥਾਨ ਹੈ ਸਾਹਮਣੇ ਜਿੱਥੋਂ ਅੰਮ੍ਰਿਤ ਵੇਲੇ ਦੋ ਵਜੇ ਜਥੇਦਾਰ ਸਾਹਿਬ ਭਾਈ ਰਾਮ ਸਿੰਘ ਇੱਥੋਂ ਆਣ ਕੇ, ਇਹ ਗਾਗਰ ਕੁੰਡ ਹੈ ਸਾਹਮਣੇ, ਜਿੱਥੋਂ ਗਾਗਰ ਭਰ ਕੇ ਲੈ ਕੇ ਜਾਂਦੇ ਨੇ, ਜੋ ਕਿ ਤਖਤ ਇਸ਼ਨਾਨ ਵਾਸਤੇ। ਕਰੋ ਦਰਸ਼ਨ ਜੀ, ਇਹ ਗਾਗਰ ਕੁੰਡ ਜਿਹੜਾ ਜਥੇਦਾਰ ਸਾਹਿਬ ਅੰਮ੍ਰਿਤ ਵੇਲੇ ਦੋ ਵਜੇ ਤਖਤ ਇਸ਼ਨਾਨ ਦੇ ਵਾਸਤੇ ਇੱਥੋਂ ਜਲ ਦੀ ਗਾਗਰ ਭਰ ਕੇ ਜਾਂਦੇ ਨੇ। ਦੂਜੀ ਜਲ ਦੀ ਗਾਗਰ ਜਿਹੜੀ ਹੈ ਉਹ ਸੱਚਖੰਡ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਵਾਈ ਸੀ, ਜਿੱਥੋਂ ਸੰਤ ਬਾਬਾ ਨਿਧਾਨ ਸਿੰਘ ਜੀ ਦੂਸਰੀ ਗੱਲ ਦੀ ਜਲ ਦੀ ਸੇਵਾ ਉੱਥੋਂ ਲੈ ਕੇ ਜਾਂਦੇ ਸੀ ਗਾਗਰ। ਪਹਿਲੀ ਗਾਗਰ ਦੀ ਸੇਵਾ ਇੱਥੋਂ ਜਾਂਦੀ ਹੈ, ਦੂਜੀ ਉੱਥੋਂ ਜੋ ਸੱਚਖੰਡ ਦੇ ਵਿੱਚ ਬੌਲੀ ਸਾਹਿਬ ਹੈ। ਵਾਹਿਗੁਰੂ ਜੀ, ਇਹ ਵੇ ਗੁਰਦੁਆਰਾ ਨਗੀਨਾ ਘਾਟ ਸਾਹਿਬ। ਇਸ ਸਥਾਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜਾ ਨੂੰ ਇੱਕ ਵਣਜਾਰੇ ਸਿੱਖ ਨੇ ਨਗੀਨਾ ਭੇਟ ਕੀਤਾ ਸੀ। ਨਗੀਨਾ ਭੇਟ ਕਰਕੇ ਉਹਦੇ ਮਨ ਦੇ ਵਿੱਚ ਹੰਕਾਰ ਆਇਆ ਕਿ ਮੇਰਾ ਨਗੀਨਾ ਬਹੁਤ ਕੀਮਤੀ ਹੈ, ਇਸ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਇਸ ਤਰ੍ਹਾਂ ਦਾ ਨਗੀਨਾ ਕਿਸੇ ਨੇ ਭੇਟ ਨਹੀਂ ਕੀਤਾ ਹੋਣਾ। ਜਦੋਂ ਉਹਦੇ ਮਨ ਦੇ ਵਿੱਚ ਹੰਕਾਰ ਆਇਆ ਤੇ ਸਤਿਗੁਰੂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜਾ ਨੇ ਉਹ ਜਿਹੜਾ ਨਗੀਨਾ ਸੀ ਉਹ ਨਾਲ ਚਲਦੀ ਪਿਛਲੇ ਪਾਸੇ ਗੋਦਾਵਰੀ ਨਦੀ ਦੇ ਵਿੱਚ ਸੁੱਟਤਾ ਸੀ ਅਤੇ ਜੋ ਵਣਜਾਰਾ ਸਿੱਖ ਸੀ, ਉਹਦੇ ਮਨ ਨੂੰ ਬੜੀ ਠੇਸ ਪਹੁੰਚੀ। ਉਹ ਕਹਿੰਦਾ ਵੀ ਗੁਰੂ ਸਾਹਿਬ ਜੀ ਨੇ ਨਗੀਨੇ ਦੀ ਕੀਮਤ ਨਹੀਂ ਪਤਾ, ਪਰ ਸੱਚੇ ਪਾਤਸ਼ਾਹ ਜਾਣੀ ਜਾਣ, ਉਹਨਾਂ ਨੇ ਉਸ ਵਣਜਾਰੇ ਸਿੱਖ ਨੂੰ ਆਖਿਆ ਵੀ ਜਾ ਕੇ ਨਦੀ ਦੇ ਵਿੱਚੋਂ ਆਪਣਾ ਨਗੀਨਾ ਪਛਾਣ ਕੇ ਲੈ ਆਵੋ। ਅਤੇ ਜਦੋਂ ਪਿੱਛੇ ਸਾਹਮਣੇ ਨਦੀ ਵਗਦੀ ਪਈ ਹੈ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਗੋਦਾਵਰੀ, ਜਦੋਂ ਉਹਦੇ ਵਿੱਚ ਜਾ ਕੇ ਹੱਥ ਮਾਰਿਆ ਤਾਂ ਉਸ ਦੇ ਨਗੀਨੇ ਤੋਂ ਵੀ ਕੀਮਤੀ ਨਗੀਨੇ ਉਸ ਨਦੀ ਦੇ ਵਿੱਚ ਪਏ ਸਨ। ਇਹ ਵੇਖ ਕੇ ਉਸ ਸਿੱਖ ਵਣਜਾਰੇ ਦਾ ਮਨ ਜਿਹੜਾ ਹੰਕਾਰ ਸੀ ਉਹ ਭਰਮ ਮਿਟਿਆ ਅਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾਇਆ ਅਤੇ ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਬਣਿਆ ਨਗੀਨਾ ਘਾਟ ਸਾਹਿਬ। ਇਹ ਅੰਦਰੋਂ ਗੁਰਦੁਆਰਾ ਸਾਹਿਬ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।